ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਅੱਜ ਅਸੀਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਕੋਟੜਾ ਕੌੜਿਆਂ ਵਾਲਾ, ਉੱਥੇ ਚਾਰ ਪੰਜ ਮਹੀਨਿਆਂ ਤੋਂ ਲੈ ਕੇ ਇੱਕ ਹੱਡਾ ਰੋੜੀ ਨੂੰ ਲੈ ਕੇ ਜਿਹੜਾ ਮਾਮਲਾ ਕਾਫੀ ਭਖਿਆ ਹੋਇਆ ਗਾ। ਅੱਜ ਮੇਰੇ ਨਾਲ ਇੱਥੇ ਪਿੰਡ ਵਾਸੀ, ਕਿਸਾਨ ਯੂਨੀਅਨਾਂ, ਦੋ ਕਿਸਾਨ ਯੂਨੀਅਨਾਂ ਸਿੱਧੂਪੁਰ ਤੇ ਉਗਰਾਹਾ ਜਥੇਬੰਦੀ ਦੇ ਜਿਹੜੇ ਆਗੂ ਨੇ ਇੱਥੇ ਪਹੁੰਚੇ ਹੋਏ ਨੇ। ਅੱਜ ਹੱਡਾ ਰੋੜੀ ਜਿੱਥੇ ਪਹਿਲਾਂ ਵਾਲੀ ਸੀਗੀ, ਉਸ ਨੂੰ ਬਦਲ ਕੇ ਨਵੀਂ ਜਗ੍ਹਾ ਤੇ ਲਿਜਾ ਰਹੇ ਸੀ ਤੇ ਅੱਜ ਮਿਣਤੀ ਕਰਨ ਪਹੁੰਚੇ ਸੀ। ਸਾਡੇ ਨਾਲ ਪੰਚਾਇਤ ਸੈਕਟਰੀ ਜਿਹੜੇ ਉਹ ਇੱਥੇ ਪਹੁੰਚੇ ਸੀ ਤੇ ਕਿਸਾਨ ਆਗੂਆਂ ਨੇ ਤੇ ਪਿੰਡ ਵਾਲਿਆਂ ਨੇ ਉਹਨਾਂ ਨੂੰ ਬਹਾ ਲਿਆ ਤੇ ਵੀ ਆਪਦੇ ਉੱਚ ਅਧਿਕਾਰੀ ਨੂੰ ਬੁਲਾਓ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਆਗੂ ਮੌਜੂਦ ਨੇ, ਕਰਦੇ ਹਾਂ ਗੱਲਬਾਤ ਵੀ ਪੂਰਾ ਮਾਮਲਾ ਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਹੈ ਜੀ ਪੂਰਾ ਮਾਮਲਾ?
ਇਹ ਮਾਮਲਾ ਬਾਈ ਜੀ ਉਨੱਤੀ ਮਈ ਨੂੰ ਸਾਹਮਣੇ ਆਇਆ ਸੀਗਾ ਪਿੰਡ ਦੀ ਹੱਡਾ ਰੋੜੀ ਨੂੰ ਸ਼ਿਫਟ ਕਰਨ ਦਾ। ਉਨੱਤੀ ਮਈ ਨੂੰ ਜਦੋਂ ਸਾਨੂੰ ਪਤਾ ਲੱਗਿਆ ਸੀ, ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਤੀ ਵੀ ਇਹਦੇ ਉੱਤੇ ਸਟੇ ਦਿੱਤੀ ਜਾਵੇ। ਹਾਈ ਕੋਰਟ ਨੇ ਇਹਨੂੰ ਡਾਇਰੈਕਸ਼ਨ ਦੇ ਕੇ ਡਾਇਰੈਕਟਰ ਸਾਹਿਬ ਦੇ ਕੇਸ ਲਵਾਤਾ। ਸਾਡਾ ਕੇਸ ਚੱਲੀ ਜਾਂਦਾ ਸੀ, ਸੰਮਣ ਹੋ ਚੁੱਕਿਆ, ਬੀਡੀਓ ਬਲਾਕ ਨੂੰ ਹੋ ਗਏ, ਪੰਚਾਇਤ ਨੂੰ ਹੋ ਗਏ, ਜਿਹੜਾ ਬੰਦਾ ਹੱਡਾ ਰੋੜੀ ਚੁਕਾਉਣ ਸੀ ਉਹਨੂੰ ਵੀ ਸੰਮਣ ਹੋ ਚੁੱਕਿਆ, ਠੀਕ ਆ। ਬਟ ਉਸ ਦੇ ਬਾਵਜੂਦ ਵੀ ਪਤਾ ਨਹੀਂ ਕੀ ਇਹਨਾਂ ਤੇ ਪ੍ਰੈਸ਼ਰ ਪਿਆ ਹੋਇਆ ਹੈਗਾ, ਧੱਕੇ ਨਾਲ ਇੱਥੇ ਮਿਹਨਤੀ ਕਰਕੇ ਠੱਡੇ ਲਾਉਣ ਨੂੰ ਫਿਰਦੇ ਹੈਗੇ। ਹਾਲਾਂਕਿ ਪੰਜ ਕਨਾਲਾਂ ਜਗ੍ਹਾ, ਪੰਜ ਕਨਾਲਾਂ ਦੀ ਜਗ੍ਹਾ ਦੀ ਮਿਹਨਤੀ ਇਹ ਪੂਰੀ ਦੀ ਨਹੀਂ ਕਰਾ ਰਹੇ, ਸਿਰਫ ਉਹਦੇ ਚੋਂ ਦੋ ਕਨਾਲਾਂ ਤੇ ਨੌ ਮਰਲਿਆਂ ਦੀ ਕਰਵਾ ਰਹੇ ਹੈਗੇ। ਸਾਡਾ ਵਿਰੋਧ ਇਹ ਆ ਵੀ ਜਦੋਂ ਸਾਡਾ ਕੇਸ ਚੱਲੀ ਜਾਂਦਾ ਹੈਗਾ, ਧੱਕੇ ਨਾਲ ਤੁਸੀਂ ਐਂਟਰੈਂਸ ਕਰਕੇ ਠੱਡੇ ਕਿਵੇਂ ਲਾ ਸਕਦੇ ਹੋ?
ਕੋਈ ਕੋਰਟ ਦੇ ਆਰਡਰ ਨਾ ਹੋਣ?
ਕੋਰਟ ਦੇ ਆਰਡਰ ਹੈਗੇ ਆ ਜੀ, ਅਸੀਂ ਫੋਟੋਕਾਪੀ।
ਨਹੀਂ, ਜਿਹੜੇ ਸੈਕਟਰੀ ਸਾਹਿਬ ਆਏ ਨੇ ਉਹਨਾਂ ਕੋਲੇ ਕੋਰਟ ਦੇ ਆਰਡਰ?
ਨਹੀਂ, ਉਹਨਾਂ ਦੇ ਉਹਨਾਂ ਕੋਲੇ ਕੋਰਟ ਦੇ ਆਰਡਰ ਹੋਣਗੇ, ਬਟ ਸਾਡੇ ਕੋਲੇ ਵੀ ਕੋਰਟ ਦੇ ਆਰਡਰ ਹੈਗੇ ਆ, ਜਿਹਦੇ 'ਚ ਸਾਨੂੰ ਡਾਇਰੈਕਸ਼ਨ ਦਿੱਤੀ ਵੀ ਆ ਵੀ ਤੁਹਾਡੀ ਜਿਹੜਾ ਕੇਸ ਆ ਡਾਇਰੈਕਟਰ ਸਾਹਿਬ ਸੁਣਨਗੇ ਤੇ ਮਤੇ ਨੂੰ ਚੈਲੰਜ ਕੀਤਾ ਹੋਇਆ, ਕਿਉਂਕਿ ਮਤਾ ਇਹਦਾ ਜਦੋਂ ਕੋਰਮ ਨਹੀਂ ਪੂਰਾ, ਨਰੇਗਾ ਵਾਲਿਆਂ ਦੇ ਸਾਈਨ ਆ, ਸਤਾਨਵੇਂ ਗੂਠੇ ਹੈਗੇ ਤੇ ਚਾਰ ਪੰਜ ਸਾਈਨ ਕਰਕੇ ਆਏ ਹੱਡਾ ਰੂੜੀ ਚੱਕੀ ਜਾਊਗਾ ਜੀ, ਤੁਸੀਂ ਵੀ ਸਿਆਣੇ।
ਹੂੰ ਫਿਰ ਤੁਹਾਨੂੰ ਇਹ ਲੱਗਦਾ ਕੋਈ ਪੋਲੀਟੀਕਲ ਪ੍ਰੈਸ਼ਰ ਹੈ?
ਸਾਰਾ ਕੁਝ ਹੀ ਮਿਕਸ ਅਪ ਹੋਏਗਾ ਜੀ।
ਹੂੰ
ਜਦੋਂ ਸਾਡੀ ਸੁਣਵਾਈ ਨਹੀਂ ਹੋ ਰਹੀ, ਪਿੰਡ ਖੜਾ ਦੇਖੋ ਕਿੰਨੀਆਂ ਜਥੇਬੰਦੀਆਂ, ਦੋਨੇ ਜਥੇਬੰਦੀਆਂ ਦੇ ਬੰਦੇ ਖੜੇ ਹੈਗੇ, ਜਦੋਂ ਸਾਡੀ ਸੁਣਵਾਈ ਨਹੀਂ ਹੋ ਰਹੀ, ਇੱਕ ਬੰਦੇ ਦੀ ਸੁਣਵਾਈ ਕਰਕੇ ਸਾਰਾ ਮਹਿਕਮਾ ਆ ਜਾਂਦਾ ਹੈਗਾ, ਫਿਰ ਪੋਲੀਟੀਕਲ ਪ੍ਰੈਸ਼ਰ ਨਹੀਂ ਤਾਂ ਹੋਰ ਕੀ ਹੈ।
ਹੂੰ। ਹੂੰ ਇਹ ਅੱਜ ਪਿੰਡ ਪਿੰਡ ਦਾ ਇਕੱਠਾ ਕੱਲਾ?
ਇਹ ਪਿੰਡ ਦਾ ਇਕੱਠ ਹੈ ਜੀ, ਕਿਉਂਕਿ ਖੇਤ ਬੈਠੇ ਆਂਗੇ, ਇਹਦਾ ਅਚਨਚੇਤ ਪਤਾ ਲੱਗਿਆ ਜਦੋਂ ਸਾਨੂੰ ਵੀ ਰਾਤ ਸੁਨੇਹੇ ਲੱਗੇ ਸੀਗੇ, ਤਾਂ ਜਿਹੜੇ ਨੇੜੇ ਨੇੜੇ ਖੇਤਾਂ ਵਾਲੇ ਬੰਦੇ ਹੈਗੇ, ਘਰਾਂ ਵਾਲੇ ਆ ਜਿਨ੍ਹਾਂ ਦੇ ਘਰ ਆ, ਉਹ ਸਾਰੇ ਬੰਦੇ ਇੱਥੇ ਪਹੁੰਚੇ ਆ, ਜਥੇਬੰਦੀ ਦੇ ਆਗੂ ਵੀ ਹੈਗੇ। ਅਸੀਂ ਇੱਥੇ ਇਹਨਾਂ ਨੂੰ ਰੋਕਿਆ ਗਾ ਮਿਹਨਤੀ ਕਰਦਿਆਂ ਨੂੰ। ਹਾਲਾਂਕਿ ਕਾਨੂੰਗੋ ਸਾਹਿਬ ਨੇ ਆਉਣਾ ਸੀਗਾ, ਪਹਿਲਾਂ ਉਹਨਾਂ ਨੇ ਟਾਈਮ ਦਿੱਤਾ ਵੀ ਮਿਹਨਤੀ ਕਰਾਂਗੇ। ਹੁਣ ਸਾਡੇ ਪ੍ਰਧਾਨ ਸਾਹਿਬ ਨੂੰ ਫੋਨ ਕਰਕੇ ਕਹਿੰਦੇ ਵੀ ਮੈਂ ਆਉਂਦਾ ਨਹੀਂਗਾ, ਤੁਸੀਂ ਜਵਾਬ ਦੇ ਦਿਓ। ਵੀ ਐਂ ਥੋੜੀ ਹੁੰਦਾ, ਕਦੇ ਮਰ ਚੜੀਏ ਕਦੇ ਜਿਉਂ ਚੜੀਏ।
ਹੂੰ।
ਹੁਣ ਇੱਥੇ ਜਿਹੜੇ ਬੰਦੇ ਬੈਠੇ ਹੈਗੇ ਉਹਨਾਂ ਦਾ ਕੀ ਕਸੂਰ ਆ, ਤੜਕੇ ਤੋਂ ਬੈਠੇ ਹੈਗੇ।
ਜੀ ਜੀ ਕਿਵੇਂ ਲੱਗਦਾ ਤੁਹਾਨੂੰ ਜਿਹੜੀ ਜਿੱਥੇ ਪਹਿਲਾਂ ਆਪਣੀ ਹੱਡਾ ਰੋੜੀ ਸੀਗੀ ਉਹਨੂੰ ਸ਼ਿਫਟ ਕਰਨ ਦੇ ਲੈ ਕੇ ਤੇ ਉਧਰ ਵੀ ਮਿਣਤੀ ਹੋਈ ਆ, ਉਹਨੂੰ ਉਹ- ਉਹਦੇ ਬਾਰੇ ਕੀ ਹੋਇਆ?
ਉਹਦੇ 'ਚ ਕੀ ਹੋਇਆ ਜੀ, ਅਸੀਂ ਮਿਹਨਤੀ ਕਰਵਾਈ, ਅਸੀਂ ਵੀਡੀਓ ਬਲਾਕ 'ਚ ਗਏ, ਅਸੀਂ ਆਖਿਆ ਵੀ ਉੱਥੇ ਪਹੀ ਦੀ ਜਿਹੜੀ ਸਮੱਸਿਆ ਸਭ ਤੋਂ ਜ਼ਿਆਦਾ ਆ ਰਹੀ ਹੈ, ਪਿਕਅਪ ਉੱਤਰ ਰਹੀ ਹੈਗੀ। ਵੀਡੀਓ ਬਲਾਕ ਵਾਲਿਆਂ ਨੂੰ ਕਿਹਾ ਸੀ ਮਿਹਨਤੀ ਕਰਾ ਦਿਓ, ਉਹ ਕਹਿੰਦੇ ਯਾਰ ਇੰਨੀਆਂ ਗ੍ਰਾਂਟਾਂ ਕਿੱਥੇ ਆਉਂਦੀਆਂ ਹੈਗੀਆਂ ਵੀ ਅਸੀਂ ਇਕੱਲੇ ਇਕੱਲੇ ਰਾਹਾਂ ਦੀ ਮਿਹਨਤੀ ਕਰਾਉਂਦੇ ਤੁਰੇ ਫਿਰੀਏ। ਚਲੋ ਅਸੀਂ ਤਿੰਨ ਚਾਰ ਗੇੜੇ ਮਾਰੇ, ਉਹਨਾਂ ਨੇ ਸਾਡੀ ਕਾਰਵਾਈ ਕਰੀ ਨਹੀਂ। ਫਿਰ ਅਸੀਂ ਅੱਕ ਕੇ ਇੱਕ ਦਿਨ ਇਕੱਠੇ ਹੋ ਕੇ ਵਗ ਗਏ, ਅਸੀਂ ਆਖਿਆ ਯਾਰ ਅੱਜ ਆਪਾਂ ਰੋਡ ਹੀ ਰੋਕਣਾ ਮਿਹਨਤੀ ਕਰਾਉਣ ਵਾਸਤੇ। ਜਦੋਂ ਇਹਨਾਂ ਨੂੰ ਕਿਹਾ ਸੀ ਰੋਡ ਰੋਕਣਾਗਾ ਤੇ ਅੰਦਰੋਂ ਮਿੰਟ 'ਚ ਮੈਸੇਜ ਆ ਗਿਆ, ਕਹਿੰਦੇ ਤੁਹਾਡਾ ਮਤਾ ਤਾਂ ਪਾਇਆ ਪਿਆ ਮਿਹਨਤੀ ਵਾਲਾ।
ਪਹਿਲਾਂ ਸਾਨੂੰ ਜਵਾਬ ਦਿੱਤਾ ਹੋਇਆ ਸੀ, ਫਿਰ ਕਹਿੰਦੇ ਤੁਸੀਂ ਉੱਥੋਂ ਸਾਈਨ ਕਰਾ ਲਿਓ ਮੌੜਾਂ ਤੋਂ, ਉੱਥੇ ਬੀਡੀਪੀਓ ਸਾਹਿਬ ਉੱਥੇ ਬੈਠੇ ਆ। ਅਸੀਂ ਆਖਿਆ ਵੀ ਯਾਰ ਗੱਡੀਆਂ ਹੈਗੀਆਂ, ਮੌੜਾ ਜਾ ਵੜਾਂਗੇ, ਕੋਈ ਬਾਹਲੀ ਦੂਰ ਨਹੀਂ, ਵੀ ਜਦੋਂ ਸਮੱਸਿਆ ਹੀ ਖੜੀ ਹੋਈ ਵੀ ਆ। ਉਸ ਤੋਂ ਬਾਅਦ ਪੰਜ ਮਿੰਟਾਂ ਬਾਅਦ ਹੀ ਕਹਿੰਦੇ ਚੱਲ ਯਾਰ ਮੌੜਾਂ ਤੋਂ ਵੀ ਸਰ ਜੀ ਸੁਪਰਡੈਂਟ ਹੀ ਸਾਈਨ ਕਰ ਦੇਣਗੇ, ਕਿਉਂਕਿ ਉੱਥੇ ਉਹਨਾਂ ਨੂੰ ਰੋਡ ਰੋਕਣ ਦੀ ਧਮਕੀ ਮਿਲੀ ਵੀ ਸੀ ਵੀ ਅਸੀਂ ਰੋਡ ਤੇ ਬੈਠ ਕੇ ਆਪਦਾ ਜਿਹੜਾ ਪ੍ਰਦਰਸ਼ਨ ਆ ਕਰਾਂਗੇ। ਠੀਕ ਹੈ, ਉਹਦੀ ਮਿਹਨਤੀ ਕਰਵਾਤੀ। ਅਸੀਂ ਆਖਿਆ ਵੀ ਹੁਣ ਇਹਦਾ ਕਬਜ਼ਾ ਸਾਰੇ ਪਿੰਡ ਦੇ ਸਾਹਮਣੇ ਜਿੰਨੇ ਮੁਲਾਜ਼ਮ ਆਏ ਸੀ ਉਹਨਾਂ ਨੇ ਇਹ ਗੱਲ ਕਹੀ ਆ, ਸੋਮਵਾਰ ਨੂੰ ਮਿਹਨਤੀ, ਸ਼ਨੀਵਾਰ ਜਾਂ ਐਤਵਾਰ ਨੂੰ ਮਿਹਨਤੀ ਹੋਈ ਸੀ ਵੀ ਅਸੀਂ ਜਿਹੜਾ ਕਬਜ਼ਾ ਇਹਦਾ ਬੁੱਧਵਾਰ ਨੂੰ ਤੁਹਾਨੂੰ ਕਬਜ਼ਾ ਦਵਾਵਾਂਗੇ। ਇਹ ਕਹਿ ਕੇ ਉੱਥੋਂ ਨਿਕਲਿਆ ਪਿੰਡ ਦੇ ਇਕੱਠ ਚੋਂ, ਸਾਡੇ ਕੋਲੇ ਵੀਡੀਓ ਪਈਆਂ ਗਈਆਂ। ਫੇਰ ਕੀ ਹੋਇਆ, ਅਸੀਂ ਬੁੱਧਵਾਰ ਨੂੰ ਚਲੋ ਮੰਗਲਵਾਰ ਨੂੰ ਚਲੇ ਗਏ, ਇੱਕ ਦਿਨ ਪਹਿਲਾਂ। ਅਸੀਂ ਆਖਿਆ ਵੀ ਦੱਸੋ ਜੀ ਕੀ ਸਮੱਸਿਆ ਦਾ ਹੱਲ ਕਰੋਗੇ, ਐਂ ਤਾਂ ਨਹੀਂ ਕਹਿੰਦੇ ਉਹਦਾ ਕਬਜ਼ਾ ਹੁੰਦਾ। ਸਾਨੂੰ ਉਲਟੇ ਜਵਾਬ ਦਿੱਤਾ ਵੀ ਫਿਰ ਜਦੋਂ ਪਿੰਡ 'ਚ ਇਕੱਠ ਸੀ ਉਦੋਂ ਕਬਜ਼ਾ ਹੁੰਦਾ ਸੀਗਾ ਦੋ ਦਿਨਾਂ ਬਾਅਦ, ਜਦੋਂ ਅਸੀਂ ਉੱਥੇ ਦਸ ਜਾਣੇ ਬਾਗੇ ਪੰਦਰਾਂ ਜਾਣੇ ਉਦੋਂ ਕਬਜ਼ਾ ਹੁੰਦਾ ਨਹੀਂ। ਫਿਰ ਇਹਦੀ ਸੱਤ ਦੀ ਕਾਰਵਾਈ ਉਹ ਬਹੁਤ ਲੰਮਾ ਪ੍ਰੋਸੈਸ ਸੀ, ਉਹਦੇ ਬਾਵਜੂਦ ਅਸੀਂ, ਹਾਲਾਂਕਿ ਇਹ ਕਾਰਵਾਈ ਕਰਾਉਣ ਦਾ ਹੱਕ ਸਾਰਾ ਵੀਡੀਓ ਬਲਾਕ ਦਾ ਬਣਦਾ, ਸਰ ਪੰਚਾਇਤੀ ਜ਼ਮੀਨ ਆ ਸਾਡੀ, ਉਹ ਕੱਲਿਆਂ ਦੀ ਨਹੀਂ ਵੀ ਪਰਸਨਲ ਅਸੀਂ ਤਾਂ ਕਰਕੇ ਤੁਰੇ ਫਿਰਦੇ ਆ ਵੀ ਚਲੋ ਯਾਰ ਪਿੰਡ ਨੂੰ ਸਮੱਸਿਆ ਆਈ ਜਾਂਦਾ ਤਾਂ ਕਰਕੇ ਅਸੀਂ ਉਹਦੀ ਜਗ੍ਹਾ ਕਢਵਾਤੀ। ਫਿਰ ਅਸੀਂ ਕਬਜ਼ੇ ਵਾਸਤੇ ਐਸਡੀਐਮ ਸਾਹਿਬ ਦੇ ਇੱਕ ਸੌ ਬਵੰਜਾ ਦੀ, ਪਹਿਲਾਂ ਇੱਕ ਸੌ ਤੇਤੀ ਦੀ ਸੀਗੀ, ਹੁਣ ਇੱਕ ਸੌ ਬਵੰਜਾ 'ਚ ਬਦਲੀਆਂ ਜਿਹੜੀਆਂ ਧਾਰਾਵਾਂ, ਉਹ ਇੱਕ ਸੌ ਬਵੰਜਾ ਦੀ ਕਾਰਵਾਈ ਤਹਿਤ ਉੱਥੇ ਕਬਜ਼ੇ ਦੀ ਅਸੀਂ ਐਪਲੀਕੇਸ਼ਨ ਲਾਏ। ਉਹਦੇ 'ਚ ਕੀ ਆ ਵੀ ਤਿੰਨ ਚਾਰ ਤਰੀਕਾਂ ਤੇ ਐਸਡੀਐਮ ਸਾਹਿਬ ਨੇ ਕਹਿ ਦੇਣਾ ਵੀ ਕਬਜ਼ਾ ਦਵਾਉਣੇ ਆਂਗੇ, ਠੀਕ ਆ, ਫੋਰਸ ਭੇਜਣੀ ਆ, ਕੁਝ ਵੀ ਆ, ਉਹ ਪ੍ਰੋਸੈਸ ਹੁੰਦਾ ਸਾਰਾ। ਸਾਡੀ ਉੱਥੇ ਸੱਤਵੀਂ ਅੱਠਵੀਂ ਤਰੀਕ ਆ, ਸਾਨੂੰ ਉਲਟਾ ਕਹਿ ਰਹੇ ਆ ਵੀ ਤੁਸੀਂ ਵਕੀਲ ਹਾਇਰ ਕਰ ਲਓ। ਕਿਉਂ ਕਰ ਲਈਏ? ਸਾਡਾ ਕੰਮ ਆ ਉਹ ਕਿ ਵੀਡੀਓ ਬਲਾਕ ਦਾ ਕੰਮ ਆ?
ਹੂੰ।
ਜੇ ਅਸੀਂ ਵਕੀਲ ਹਾਇਰ ਕਰਨਾਗਾ ਫਿਰ ਅਸੀਂ ਕਬਜ਼ਾ ਇੱਥੇ ਪਿੰਡ ਲੈਵਲ ਤੇ ਵੀ ਲੈ ਸਕਦੇ ਆ। ਫਿਰ ਇਹਨਾਂ ਦੀ ਇਹ ਗੱਲ ਆ ਜਾਣੀ ਕਾਨੂੰਨ ਹੱਥ 'ਚ ਲੈ ਲਿਆ। ਜੇ ਕਾਨੂੰਨ ਦੇ ਰਾਹ ਤੇ ਚੱਲਦੇ ਆ ਉਹ ਤੇ ਸਾਨੂੰ ਚੱਲਣ ਨਹੀਂ ਦੇ ਰਹੇ।
ਤੁਹਾਡੀ ਕਿਸੇ ਉੱਚ ਅਧਿਕਾਰੀ ਨਾਲ, ਡੀਸੀ ਸਾਹਿਬ ਨਾਲ ਜਾਂ ਕਿਸੇ ਐਮਐਲਏ ਨਾਲ ਗੱਲ ਹੋਈ?
ਮੈਂ ਕਹਿੰਦਾ ਜੀ ਅਸੀਂ ਚੰਡੀਗੜ੍ਹ ਤੋਂ ਲੈ ਕੇ ਥੱਲੇ ਤੱਕ ਸਾਰੇ ਮੁਲਾਜ਼ਮਾਂ ਨਾਲ ਗੱਲ ਕਰੀ, ਜਿੰਨੇ ਅਫਸਰ ਆ ਸਾਰਿਆਂ ਨਾਲ ਗੱਲ ਕਰੀ ਆ।
ਹੂੰ।
ਹੁਣ ਅਸੀਂ ਜਦੋਂ ਗਏ ਸੀਗੇ ਡੀਸੀ ਸਾਹਿਬ ਕੋਲੇ, ਸਾਨੂੰ ਪਹਿਲਾਂ ਤਾਂ ਇੱਕ ਵਾਰ ਤਾਂ ਟੁੱਟ ਗਈ ਪੈ ਗਏ ਵੀ ਯਾਰ ਇਦਾਂ ਨਹੀਂ ਹੁੰਦਾ, ਤੁਸੀਂ ਧੱਕਾ ਕਰਦੇ ਹੋ ਜਾਂ ਹੋਰ ਆ ਕੋਈ ਵੀ ਗੱਲਬਾਤ ਆ। ਤੇ ਉਸ ਤੋਂ ਬਾਅਦ ਸਾਨੂੰ ਜਿਹੜੀ ਮਿਹਨਤੀ ਦੀ ਸੀਗੀ ਉਹ ਅਸੀਂ ਰੋਕਣ ਵਾਸਤੇ ਐਪਲੀਕੇਸ਼ਨ ਦੇ ਕੇ ਆਏ ਆ, ਉਹ ਡੀਡੀਪੀਓ ਸਾਹਿਬ ਨੂੰ ਮਾਰਕ ਕਰਤੀ, ਮਾਰਕ ਹੋਈ ਆ। ਫਿਰ ਜਦੋਂ ਅਸੀਂ ਐਪਲੀਕੇਸ਼ਨ ਦੇ ਆਏ, ਪਿੰਡ ਦੇ ਜਥੇਬੰਦੀਆਂ ਦੇ ਸਾਈਨ ਕਰਾਏ ਆ, ਨਵੀਂ ਪੰਚਾਇਤ ਦੇ, ਪੁਰਾਣੀ ਪੰਚਾਇਤ ਦੇ ਕਰਾਏ ਆ, ਜਿਹੜੀ ਭੰਗ ਹੋਈ ਹੈਗੀ ਉਦੋਂ ਪਹਿਲਾਂ ਵਾਲੀਆਂ ਪੰਚਾਇਤਾਂ ਗਈਆਂ ਉਹਨਾਂ ਦੇ ਸਾਈਨ ਕਰਵਾ ਕੇ ਦੇ ਕੇ ਫਿਰ ਇੱਥੇ ਮਿਹਨਤੀ ਕਰਨ ਕਿਉਂ ਆਏ ਜਦੋਂ ਡੀਸੀ ਸਾਹਿਬ ਨੂੰ ਦਿੱਤੀ ਅਸੀਂ ਐਪਲੀਕੇਸ਼ਨ ਵੀ ਪਿੰਡ 'ਚ ਵਿਵਾਦ ਖੜਾ ਹੋਊਗਾ।
ਜੀ ਜੀ। ਕਿਵੇਂ ਲੱਗਦਾ ਬਾਈ ਜੀ ਅੱਜ ਤੁਸੀਂ ਸੈਕਟਰੀ ਸਾਹਿਬ ਨੂੰ ਘੇਰਿਆਗਾ, ਕਿ ਆਉਣ ਵਾਲੇ ਸਮੇਂ 'ਚ ਜੇ ਕੋਈ ਨਹੀਂ ਮਸਲੇ ਦਾ ਹੱਲ ਹੁੰਦਾ ਕੀ ਕਾਰਵਾਈ?
ਕਾਰਵਾਈ ਤਾਂ ਇਹੀ ਹੈ ਬਾਈ, ਝੰਡੇ 'ਚ ਡੰਡਾ ਹੀ ਕੰਮ ਕਰੂਗਾ। ਪ੍ਰਸ਼ਾਸਨ ਨੂੰ ਅਸੀਂ ਇਕੱਲੇ ਇਕੱਲੇ ਅਧਿਕਾਰੀ ਨੂੰ, ਏਡੀਸੀ ਸਾਹਿਬ ਨੂੰ ਅਸੀਂ ਮਿਲ ਲਏ, ਡੀਡੀਪੀਓ ਸਾਹਿਬ ਨੂੰ ਅਸੀਂ ਮਿਲ ਲਏ, ਵੀਡੀਓ ਸਾਹਿਬ ਦੇ ਧਿਆਨ 'ਚ ਅਸੀਂ ਲਿਆਂਦਾ, ਮੰਤਰੀ ਸਾਹਿਬ ਨੂੰ ਅਸੀਂ ਮਿਲ ਲਏ।
ਹੂੰ।
ਹੋਰ ਤਾਂ ਕੀ ਹੈ, ਸਿਰੇ ਤੇ ਜਾ ਕੇ ਅਸੀਂ ਖੜੇ ਹਾਂ।
ਕੀ ਜਵਾਬ ਕੀ ਮਿਲਦਾ ਮੰਤਰੀ ਸਾਹਿਬ ਵੱਲੋਂ, ਡੀਸੀ ਸਾਹਿਬ ਵੱਲੋਂ?
ਜਵਾਬ ਤਾਂ ਬਸ ਕਹਿੰਦੇ ਸੱਚਾਈ ਦੀ ਜਿੱਤ ਹੋਊਗੀ, ਹੋਊਗੀ ਪਤਾ ਨਹੀਂ ਕਦੋਂ।
ਹੂੰ। ਤੇ ਜਦੋਂ ਵੋਟਾਂ ਲੈਣੀਆਂ ਉਦੋਂ ਵੱਡੇ ਵੱਡੇ ਵਾਅਦੇ ਕਰਦੇ ਆ ਇਹੀ ਐਮਐਲਏ, ਰਾਜਨੀਤਿਕ ਪਾਰਟੀਆਂ ਵਾਲੇ ਸਾਰੇ, ਤੇ ਉਦੋਂ ਜਿਹੜੇ ਅੱਜ ਤੁਹਾਡੇ ਜਿਹੜੇ ਪਿੰਡ ਦੇ ਤੁਰੇ ਹੋਣਗੇ, ਮੰਨ ਲਓ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਮੋਹਤਬਾਰ ਹੋਣਗੇ ਆਮ ਆਦਮੀ ਪਾਰਟੀ ਦੇ, ਕੀ ਉਹਨਾਂ ਵੱਲੋਂ ਨਹੀਂ ਵਿੱਚ ਪੈ ਕੇ ਕੋਈ ਹੱਲ ਕੱਢਿਆ ਜਾ ਰਿਹਾ?
ਹੁਣ ਉਹ ਤਾਂ ਡਰੀ ਜਾਂਦੇ ਵੀ ਕੋਰਟ ਦੇ ਧਿਆਨ ਹਿੱਤ ਹੈ ਜੀ, ਸਾਡੇ ਤਾਂ ਕੰਮ ਕਰਨ ਦਾ ਹੀ ਨਹੀਂ ਹੈ।
ਹੁਣ ਐਮਐਲਏ ਸਾਹਿਬ ਨੂੰ ਵੀ ਸਾਡੇ ਨੂੰ ਪਿੰਡ ਨਹੀਂ ਦਿੰਦਾ। ਉਹ ਕਹਿੰਦੇ ਵੀ ਕੋਰਟ ਦੇ ਧਿਆਨ ਹਿੱਤ ਹੈ, ਕੋਰਟ ਨੇ ਜੋ ਫੈਸਲਾ ਕਰਨਾ ਕੋਰਟ ਨੇ ਕਰਨਾ, ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ। ਜਿਹੜਾ ਅਸੀਂ ਕਰਨਾ ਹੈ ਉਹ ਅਸੀਂ ਕਰਨਾ ਹੈ। ਆਹ ਹੁਣ ਨਹੀਂ ਚੋਣ ਜਾਬਤਾ ਨਹੀਂ ਹੈ, ਦੇਖੋ ਪੰਚਾਇਤੀ ਚੋਣਾਂ ਮੇਰੇ ਖਿਆਲ 'ਚ ਪੰਦਰਾਂ ਸੋਲਾਂ ਤਰੀਕ ਨੂੰ ਹੋਣਗੀਆਂ ਤੇ ਚੋਣ ਜਾਬਤੇ ਦੇ ਵਿੱਚ ਕੋਈ ਮਿਣਤੀ ਵਗੈਰਾ ਨਹੀਂ ਹੁੰਦੀ।
ਹੂੰ।
ਤੇ ਅੱਜ ਐ ਮੰਨ ਲਓ ਵੀ ਆਹ ਪੰਜ ਨੂੰ ਪਿੰਡ ਨੂੰ ਸੂਲੀ ਤੇ ਟੰਗਿਆ ਪਿਆ ਵੀ ਇੱਥੇ ਅਸੀਂ ਮਿਣਤੀ ਕਰਕੇ ਜਾਣੀ ਹੈ, ਦੋ ਕਨਾਲਾਂ ਨੌ ਮਰਲੇ ਮੇਰੇ ਖਿਆਲ 'ਚ ਮਿਣਤੀ ਕਰਨੀ ਆ, ਉਹੀ ਕੱਢਣਾ ਹੈ।
ਹੂੰ।
ਕੋਈ ਜਗ੍ਹਾ ਨਹੀਂ ਰੋਕੀ ਬਾਈ ਜੀ, ਤੁਸੀਂ ਵੱਟ ਤੇ ਗੇੜਾ ਦੇ ਕੇ ਆ ਸਕਦੇ ਹੋ, ਸਾਰੀ ਜ਼ਮੀਨ ਪੂਰੀ ਹੈ, ਪੰਜ ਕਨਾਲਾਂ ਕੁਛ ਮਰਲੇ ਜ਼ਮੀਨ ਹੈ, ਜ਼ਮੀਨ ਵੀ ਪੂਰੀ ਹੈ।
ਹੂੰ।
ਤੇ ਪਤਾ ਨਹੀਂ ਕਿਉਂ ਮਤਲਬ ਐ ਮੰਨ ਲਓ ਵੀ ਇੱਕ ਤਰਫਾ ਕਾਰਵਾਈ ਹੈ ਜਿਹੜੀ ਉਹ ਚੱਲੀ ਜਾਂਦੀ ਹੈ।
ਹੂੰ ਵੀ ਪੋਲੀਟੀਕਲ ਪ੍ਰੈਸ਼ਰ ਹੈ।
ਹੋ ਸਕਦਾ ਜੀ, ਵੱਡੀ ਗੱਲ ਨਹੀਂ।
ਜੀ ਜੀ ਅਮ ਪ੍ਰਧਾਨ ਜੀ, ਕਿਵੇਂ ਲੱਗਦਾ ਤੁਹਾਨੂੰ? ਤੁਸੀਂ ਕਾਫੀ ਮਸਲਿਆਂ ਦੇ ਵਿੱਚ ਇਦਾਂ ਦੇ ਮਸਲੇ ਕਾਫੀ ਤੁਹਾਡੇ ਧਿਆਨ ਚ ਆਉਂਦੇ ਹੋਣਗੇ, ਹੱਲ ਵੀ ਕਰਵਾਏ ਹੋਣਗੇ, ਕਿਵੇਂ ਲੱਗਦਾ ਤੁਹਾਨੂੰ ਵੀ ਇਸ ਮਸਲੇ ਦਾ ਕੀ ਹੱਲ ਹੋ ਸਕਦਾ?
ਇਹਦਾ ਜੀ ਇਹਦੇ ਮਸਲੇ ਦਾ ਤਾਂ ਹੱਲ ਤਾਂ ਹੋ ਸਕਦਾ ਸੀ, ਜਿਹੜਾ ਮਸਲਾ ਉਸ ਪਰਿਵਾਰ ਨੇ ਜਾਂ ਮੈਂਬਰ ਸਾਹਿਬ ਨੇ
ਹਾਂਜੀ।
ਇਹ ਵਿਗਾੜਤਾ, ਕਿਉਂਕਿ ਚੋਰੀਓਂ ਸਾਰਾ ਕੁਝ ਕਰਕੇ ਕਿਸੇ ਬੰਦੇ ਨੂੰ ਦੱਸਿਆ ਨਹੀਂਗਾ, ਬਿੜਕ ਨਹੀਂ ਲੱਗਣ ਦਿੱਤੀ।
ਜੀ।
ਤਾਂ ਜਦੋਂ ਵਾਹਣ ਠੇਕੇ ਤੇ ਜਿਹੜਾ ਉਦੋਂ ਬਿੜਕ ਲੱਗੀ ਹੈ
ਜੀ।
ਵੀ ਇਹ ਤੁਸੀਂ ਇੱਕ ਕਨਾਲ ਛੱਡਣੀ ਹੈ, ਚਾਰ ਕਨਾਲਾਂ ਦਾ ਠੇਕਾ ਹੋਣਾ, ਪੰਜ ਕਨਾਲਾਂ ਥਾਂ ਦੱਸਦੇ ਸ਼ਾਇਦ ਫੇਰ ਪਤਾ ਲੱਗਾ, ਯਾਨੀ ਚੋਰਗੋਂ ਕਰ ਰਹੇ।
ਜੀ।
ਜੇ ਪਿੰਡ ਨੂੰ ਕਰਕੇ ਕਰਨ ਦੇ ਹੱਲ ਹੋ ਸਕਦਾ ਸੀ ਕਿ ਇਹ ਕੋਈ ਹੋਰ ਜਗ੍ਹਾ ਬਣ ਸਕਦੀ ਸੀ ਕਿਤੇ, ਐਂ ਵੀ ਬਣ ਸਕਦਾ ਹੁੰਦਾ ਕਿਤੇ, ਜਾਂ ਕੋਈ ਉਹਦਾ ਕੋਈ ਇਹ ਬਣ ਸਕਦਾ ਵੀ ਫੰਡ ਰੱਖ ਲਓ, ਜਾਂ ਜਦੋਂ ਕੋਈ ਪਸ਼ੂ ਮਰਦਾਰ ਹੋਇਆ ਕਰੂ ਉਹਨੂੰ ਦੱਬਿਆ ਜਾ ਸਕਦਾ ਹੈ, ਮੁਸ਼ਕ ਨਾ ਆਵੇ, ਇਹ ਵੀ ਬਣ ਸਕਦਾ ਸੀ ਹੱਲ। ਪਰ ਜਦੋਂ ਚੋਰੀ ਵਾਲੀ ਗੱਲ ਹੋਈ, ਇਸ ਇਹਨਾਂ ਪਰਿਵਾਰਾਂ ਨੂੰ ਗੁੱਸਾ ਜਿਹੜਾ ਇਸ ਗੱਲ ਦਾ ਵੀ ਸਾਡੇ ਮੱਥੇ ਲਿਆ ਕੇ ਸਿੱਟ ਦੋ ਕਹਿੰਦਾ। ਇਸ ਕਰਕੇ ਇਹ ਸਰਕਾਰ ਹੈ ਜਿਹੜੀ ਉਹ ਲੜਾ ਕੇ ਰਾਜੀ ਹੁੰਦੀ ਹੈ ਪਿੰਡਾਂ ਨੂੰ, ਉਹ ਜਿਹੜੀ ਆਪਦੀ ਚਾਲ ਖੇਡਦੀ ਹੈ। ਹੁਣ ਚੋਣਾਂ ਵੇਲੇ ਜਿਹੜੀਆਂ ਪੰਚਾਇਤੀ ਚੋਣਾਂ ਇਹ ਵਢਾਂਗੇ ਹੋ ਰਹੇ ਆ, ਤਰਨ ਤਾਰਨ ਦੇ ਨੇੜੇ, ਪੱਟੀ ਦੇ ਨੇੜੇ ਮਾਰਤਾ ਸਰਪੰਚ ਜਿੱਤਿਆ ਵਾ, ਜਾਣੀ ਇੱਕ ਦੂਜਾ ਦੂਜੇ ਤੋਂ ਮਰਵਾਉਣਾ ਮਾਰਨਾ ਇਹਨਾਂ ਵਾਸਤੇ ਉਹ ਬਹੁਤ ਵਧੀਆ ਗੱਲ ਹੁੰਦੀ ਹੈ ਜਿਹੜੀਆਂ ਸਰਕਾਰਾਂ ਵਾਸਤੇ, ਉਹੀ ਇੱਥੇ ਕਰਾਉਣਾ ਚਾਹੁੰਦੇ ਆ। ਪਰ ਅਸੀਂ ਇਸ ਗੱਲ ਤੋਂ ਪਿੱਛੇ ਹਟਦੇ ਹਾਂ ਵੀ ਕੋਈ ਇਹੋ ਜਿਹੀ ਲੜਾਈ ਨਾ ਹੋਵੇ। ਪ੍ਰਸ਼ਾਸਨ ਨੂੰ ਅਸੀਂ ਇਹ ਫੇਰ ਵੀ ਕਹਿੰਦੇ ਆ ਵੀ ਇਹਦਾ ਹੱਲ ਕਰ ਲੈਣ, ਉਸੇ ਹੱਡਾ ਰੋੜੀ ਨੂੰ ਚਾਲੂ ਕਰ ਦੇਣ, ਉਹਦੇ ਤੇ ਬਾਗਲ ਵੱਡਾ ਕਰ ਦੇਣ, ਮੁਸ਼ਕ ਨਾ ਆਵੇ, ਤਖਤ ਉਹਦੇ ਹਜੇ ਲਾ ਦੇਣ ਜਿਹੜੇ ਲੋਹੇ ਦੇ, ਜਿਹੜੇ ਵਿੱਚ ਦੀ ਨਾ ਮੁਸ਼ਕ ਹੋਵੇ, ਸਰਗੇ ਵਾਲੇ ਨਾ ਹੋਣ। ਇਸ ਕਰਕੇ ਵੀ ਇੱਧਰ ਮਿਣਤੀ ਮੁਣਤੀ ਨਹੀਂ ਹੋਣ ਦੇਣੀ, ਇਹ ਹੱਲ ਇਹੀ ਨਿਕਲੂਗਾ।
ਜੀ ਜੀ ਦੋਸਤੋ, ਇਹ ਸੀਗਾ ਮਾਮਲਾ ਜਿਹੜਾ ਕੋਟੜਾ ਕੌੜਿਆਂ ਵਾਲੇ ਪਿੰਡ ਦੇ ਵਿੱਚ ਹੱਡਾ ਰੋੜੀ ਦਾ ਮਾਮਲਾ ਜਿਹੜਾ ਭਖਿਆ ਹੋਇਆ ਸੀ। ਅੱਜ ਪਿੰਡ ਵਾਸੀ ਤੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਇੱਥੇ ਪਹੁੰਚੇ ਹੋਏ ਨੇ, ਆਪਣੇ ਨਾਇਬ ਤਹਿਸੀਲਦਾਰ ਵੀ ਪਹੁੰਚੇ ਹੋਏ ਨੇ ਤੇ ਸੈਕਟਰੀ ਸਾਹਿਬ ਨੂੰ ਵੀ ਸਵੇਰ ਤੋਂ ਲੈ ਕੇ ਜਿਹੜਾ ਘੇਰ ਕੇ ਵਹਾਇਆ ਹੋਇਆ ਸੀ ਇੱਥੇ।
ਐਸਡੀਐਮ ਸਾਹਿਬ ਥੋੜ੍ਹੇ ਜਿਹੇ ਬਿਜੀ ਸੀ ਇਲੈਕਸ਼ਨ ਦੇ ਕਰਕੇ, ਨਹੀਂ ਉਹ ਆਉਣ ਨੂੰ ਕੋਈ ਗੱਲ ਨਹੀਂ ਸੀ, ਨਵੇਂ ਬੰਦੇ ਸੀ, ਤੁਹਾਡੇ ਕੇਸ ਬਾਰੇ ਉਹਨਾਂ ਨੂੰ ਜਾਣਕਾਰੀ ਹੈ ਨਹੀਂ ਸੀ। ਬਾਈਆਂ ਦੀ ਵੀ ਗੱਲ ਹੋਈ ਹੈ, ਉਹ ਕਹਿੰਦੇ ਕੋਈ ਕੱਲ੍ਹ ਨੂੰ ਵੀਡੀਓ ਸਾਹਿਬ ਵੀ ਬੁਲਾ ਲਏ ਉਹਨਾਂ ਨੇ, ਕੋਈ ਹੋਰ ਬੰਦਾ ਆਪਣਾ ਜਿਹੜਾ ਇਸ ਮਸਲੇ 'ਚ ਜਾਣਕਾਰੀ ਰੱਖਦਾ ਉਹ ਸਾਰੇ ਬੁਲਾ ਲਏ ਵੀ ਕੱਲ੍ਹ ਨੂੰ ਅਸੀਂ ਤੁਹਾਡੀ ਕੋਈ ਗੱਲ ਸਿਰੇ ਲਾ ਦਿਆਂਗੇ। ਠੀਕ ਹੈ ਵੀ ਹੁਣ ਉਹ ਆਪ ਵੀ ਇੱਥੇ ਪਹੁੰਚ ਵੀ ਜਾਂਦੇ, ਇਲੈਕਸ਼ਨ ਉੱਤੇ ਬੈਲਟ ਪੇਪਰ ਛਪ ਰਿਹਾ ਹੁਣ, ਕਿਉਂਕਿ ਉਹ ਆਰ ਓ ਨੇ, ਇਸ ਕਰਕੇ ਉਹਨਾਂ ਦੀ ਉੱਥੇ ਹਾਜ਼ਰੀ ਜ਼ਰੂਰੀ ਕੀਤੀ ਹੋਈ ਹੈ। ਤੇ ਬਾਕੀ ਕੱਲ੍ਹ ਤੇ ਅੱਜ 'ਚ ਕੋਈ ਫਰਕ ਨਹੀਂ ਹੈਗਾ, ਆਪਾਂ ਹੀ ਆਉਣਾ ਫਿਰ ਜੇ ਕੋਈ ਬੜਾ ਆਪਣਾ ਆਪਣਾ ਵਿਸ਼ਵਾਸਘਾਤ ਕਰਨਗੇ ਤੇ ਕੋਈ ਗੱਲ ਨਹੀਂ। ਆਪਾਂ ਇੱਕ ਵਾਰੀ ਆਹ ਸਾਨੂੰ ਬੰਦੇ ਅੱਜ ਜਾਣ ਦਿਓ, ਅਸੀਂ ਵੀ ਥੋੜ੍ਹੇ ਜਿਹੇ ਬਿਜੀ ਹਾਂ, ਆਪਾਂ ਵੋ- ਵੋਟਾਂ ਵਾਟਾਂ ਪਵਾ ਲਈਏ ਦੋ ਦਿਨ, ਫਿਰ ਆਪਾਂ ਦੇਖ ਲਾਂਗੇ, ਕੋਈ ਗੱਲ ਨਹੀਂ, ਐਡੀ ਕੋਈ ਗੱਲ ਨਹੀਂ ਵੀ ਆਪਾਂ ਇੱਥੇ ਕੋਈ ਰਾਤ ਨੂੰ ਹੱਡਾ ਰੇਡੀਓ ਨਹੀਂ ਬਣਦੀ।
ਨਹੀਂ ਨਹੀਂ ਨਹੀਂ
ਹੋਰ ਵੀ ਗੱਲਾਂ ਆਪਾਂ ਕੋਈ ਉਹ ਵੀ ਡਿਸਕਸ ਕਰ ਲਾਂਗੇ, ਠੀਕ ਹੈ।
ਕੋਈ ਨਹੀਂ। ਕੇਰਾਂ ਆਪਣਾ ਫੈਸਲਾ ਇਸ ਗੱਲ ਤੇ ਆ ਵੀ ਕੇਰਾਂ ਕਰਮਚਾਰੀ ਸਾਰੇ ਜਾਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਵਿਸ਼ਵਾਸ ਜਿਹੜਾ ਆਪਾਂ ਦਵਾਇਆ ਆਪਾਂ ਨੂੰ, ਉਹਦੇ ਤੇ ਆਪਾਂ ਯਕੀਨ ਕੀਤਾ। ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਦੱਸੇ ਬਿਨਾਂ ਇਹਦੀ ਮਿਣਤੀ ਵਾਸਤੇ ਚਾਹੇ ਵੀਡੀਓ ਬਲਾਕ ਆਉਂਦਾ, ਚਾਹੇ ਮਾਲ ਮਹਿਕਮੇ ਕੰਨੋਂ ਆਉਂਦਾ, ਫਿਰ ਦੁਬਾਰੇ ਨਹੀਂ ਅਸੀਂ ਕਿਸੇ ਅਫਸਰ ਸਾਹਿਬਾਨ ਦੀ ਮੰਨਣੀ ਤੇ ਉਹ ਆਪਦਾ ਜ਼ਿੰਮੇਵਾਰ ਆਪ ਹੋਊਗਾ। ਇਸ ਗੱਲ ਦਾ ਖਿਆਲ ਰੱਖਿਓ ਵੀ ਸਾਨੂੰ ਦੱਸੇ ਬਿਨਾਂ ਮਿਣਤੀ ਕਰ ਲਓ, ਭਾਵੇਂ ਦੀ ਹੁਣ ਕਰ ਲਓ, ਕੋਈ ਗੱਲ ਨਹੀਂ, ਪੰਜ ਕਨਾਲਾਂ ਦੀ ਕਰ ਲਓ, ਪਰ ਉਹਨੂੰ ਹੱਡਾ ਰੋੜੀ ਕਹਿ ਕੇ ਮਿਣਤੀ ਨਾ ਕਰੋ, ਆਪਦੀ ਮਿਣਤੀ ਕਰੋ। ਤੁਹਾਨੂੰ ਕਨਾਲ ਦਾ ਠੇਕਾ ਹੋਰ ਚਾਹੀਦਾ, ਬੰਦਾ ਖੜਾ ਦਿੰਦਾ ਤਾਂ ਠੀਕ ਆ, ਨਹੀਂ ਅਸੀਂ ਕਮੇਟੀ ਕੰਨੋਂ ਦੇ ਦਾਂਗੇ। ਜ਼ਮੀਨ ਤੁਹਾਡੀ ਪੂਰੀ ਹੈ, ਪਰ ਹੱਡਾ ਰੋੜੀ ਵਾਸਤੇ ਜੇ ਮਿਣਤੀ ਦੀ ਕਰਨ ਦੀ ਕੋਸ਼ਿਸ਼ ਕਰੋਗੇ ਤੇ ਫਿਰ ਭਾਈ ਇਦੋਂ ਤਕੜਾ ਘਰਾਓ ਹੋਊਗਾ, ਫਿਰ ਘੇਰ ਕੇ ਪਿੰਡ ਵੀ ਲੈ ਕੇ ਜਾਵਾਂਗੇ। ਅੱਜ ਤਾਂ ਅਸੀਂ ਇੱਥੇ ਹੀ ਰੱਖ ਲਿਆ। ਸਾਡੀ ਹੱਥ ਬੰਨ੍ਹ ਕੇ ਬੇਨਤੀ, ਆਪਾਂ ਭਾਈਚਾਰਾ, ਤੁਸੀਂ ਵੀ ਸਾਡੇ ਚੋਂ, ਅਸੀਂ ਤੁਹਾਡੇ ਚੋਂ ਹੈ, ਤੇ ਕੋਈ ਅਣ ਕਿਆਸਾ ਕੰਮ ਨਾ ਕਰਿਓ ਵੀ ਸਾਨੂੰ ਦੱਸਿਆ ਨਹੀਂ ਜੀ, ਜਾਂ ਅਸੀਂ ਕਿਸੇ ਕੰਮ ਜਾਂ ਵੋਟਾਂ ਵਾਲੇ ਦਿਨ ਆ ਜਾਓ ਤੁਸੀਂ, ਤੇ ਜਿਹਦੇ ਸਾਨੂੰ ਪਤਾ ਲੱਗ ਗਿਆ ਮੋਟਰਾਂ ਤੇ ਚਾਰ ਚੁਫੇਰੇ ਸਾਡੇ ਬੰਦੇ ਲੱਗੇ ਹੋਏ ਹੁੰਦੇ ਆ, ਤੇ ਜੇ ਸਾਨੂੰ ਪਤਾ ਲੱਗਦਾ ਵੀ ਕਿਸੇ ਵੀ ਮਹਿਕਮੇ ਨਾਲ ਸੰਬੰਧਿਤ ਕੋਈ ਬੰਦਾ ਇੱਥੇ ਮਿਣਤੀ ਕਰਨ ਵਾਸਤੇ ਆਉਂਦਾ ਤੇ ਅਸੀਂ ਸਖਤ ਘਿਰਾਓ ਕਰਾਂਗੇ, ਉਹ ਤੇ ਛੱਡੇ ਛੱਡਾਂਗੇ ਵੀ ਨਹੀਂ।
ਦੇਖੋ ਜੀ, ਮਿਣਤੀ ਕਰਨ ਦੀ ਕੋਈ ਲੋੜ ਨਹੀਂ। ਪੰਜ ਕਨਾਲਾਂ ਜ਼ਮੀਨ ਹੈ, ਪੰਜੇ ਕਨਾਲਾਂ ਜਿਹਨੇ ਲਈ ਹੈ ਉਹਨੂੰ ਪੌਣੇ ਪੰਜ ਆਵੇ ਸਾਢੇ ਪੰਜ ਵਾਹੀ ਜਾਂਦਾ, ਉਹਨੂੰ ਇਤਰਾਜ਼ ਨਹੀਂ। ਸਾਡੀ ਜ਼ਮੀਨ ਅਸੀਂ ਵਿੱਚੇ ਪਹੀ ਵਾਹ ਲਈ ਦੋ ਕਨਾਲਾਂ ਦੋ ਕਿੱਲੇ, ਉਹ ਵਾਹੀ ਜਾਂਦਾ, ਉਹ ਘੱਟ ਹੈ ਨਹੀਂ, ਰੋਕੀ ਰੋਕੀ ਹੋਰ ਨਹੀਂ ਪਹੀ ਮਿਲ ਗਈ ਉਹਨੂੰ, ਉਹਨੂੰ ਇਤਰਾਜ਼ ਨਹੀਂ, ਇਹਦੀ ਮਿਣਤੀ ਹੋਵੇ ਨਾ।
ਹਾਂ, ਮਿਹਨਤੀ ਹੋਣੀ ਨਹੀਂ ਮੇਰੀ। ਠੀਕ ਹੈ।